ਸੂਰਮਾ ਹੁੰਦਾ ਹੈ, ਚੰਗਾ ਬਣਾਇਆ ਨਹੀਂ ਜਾਂਦਾ। ਚੰਗੇ ਚੰਗੇ ਇਕੱਠੇ ਹੋ ਕੇ ਗਰੁੱਪ ਬਣਾ ਲੈਂਦੇ ਆ, ਕਿਸੇ ਨੂੰ ਚੰਗਾ ਨਹੀਂ ਬਣਾਇਆ ਜਾਂਦਾ। ਜੇ ਕਹੀਏ ਨਾ ਵੀ ਪਾਤਸ਼ਾਹ ਕੋਲ ਲੋਕ ਗਏ ਤੇ ਉਹ ਬੰਦੇ ਬਣ ਗਏ, ਚੰਗੇ ਬਣ ਗਏ, ਅਸਲ ਦੇ ਵਿੱਚ ਚੰਗੇ ਚੰਗਿਆਂ ਦੇ ਕੋਲ ਇਕੱਠੇ ਹੋਈ ਗਏ। ਨਹੀਂ ਤੇ ਘਰੇ ਜੰਮਣ ਵਾਲੇ ਕਈ ਪੁੱਤ ਸੀ, ਉਹ ਸੁਧਰ ਹੀ ਨਹੀਂ ਸਕੇ, ਬਦਲ ਹੀ ਨਹੀਂ ਸਕੇ। ਐ ਨਹੀਂ ਕਿਸੇ ਨੂੰ ਬਦਲਿਆ ਜਾ ਸਕਦਾ, ਚੰਗੇ ਇਕੱਠੇ ਹੋ ਜਾਂਦੇ ਹੁੰਦੇ ਆ। ਤੇ ਅਗਲੀ ਗੱਲ ਇਹ ਹੈ, ਇਮਾਨਦਾਰ ਦੀ ਕਿਹੜੇ ਬੰਦੇ ਨੂੰ ਲੋੜ ਨਹੀਂ? ਅੱਜ ਤੁਸੀਂ ਸੋਚ ਕੇ ਵੇਖੋ, ਕਿਹੜੀ ਸੰਸਥਾ ਜਿੱਥੇ ਇਮਾਨਦਾਰ ਬੰਦਿਆਂ ਦੀ ਲੋੜ ਨਹੀਂ, ਭਰੋਸੇਯੋਗ ਬੰਦਿਆਂ ਦੀ ਲੋੜ ਨਹੀਂ, ਇਮਾਨਦਾਰ ਸੱਚਾ ਬੰਦਾ ਹੋਵੇ। ਮੰਨ ਲਓ ਜਿੰਨੇ ਬੈਠੇ ਹੋ, ਕੋਈ ਜਵਾਈ ਲੱਭੋਗੇ ਕੱਲ ਨੂੰ, ਕੋਈ ਨੂੰਹ ਲੱਭੋਗੇ, ਕੁੜਮ ਲੱਭੋਗੇ, ਕੀ ਸੋਚਦੇ ਨਹੀਂ ਅਸੀਂ ਵੀ ਬੰਦੇ ਸੱਚੇ ਹੋਣ, ਇਮਾਨਦਾਰ ਹੋਣ, ਝੂਠ ਨਾ ਬੋਲਣ, ਇਮਾਨਦਾਰ ਬੰਦੇ। ਅਸਲ ਦੇ ਵਿੱਚ ਇਮਾਨਦਾਰ ਹਰੇਕ ਨੂੰ ਚਾਹੀਦਾ ਹੈ, ਪਰ ਜਿਹੜਾ ਰਾਅ ਮਟੀਰੀਅਲ ਹੈ, ਰਾਅ ਮਟੀਰੀਅਲ ਸਾਡਾ ਉਹ ਮਾੜਾ ਹੈ, ਉਹ ਖਰਾਬ ਹੈ। ਜਿਹੜੇ ਵੀ ਮਹਿਕਮੇ ਦੇ ਵਿੱਚ ਅੱਜ ਬੰਦੇ ਜਾਂਦੇ ਨੇ ਬੇਈਮਾਨ ਨੇ, ਉਹ ਚਾਹੇ ਜਾਣ ਲੀਡਰਾਂ 'ਚ, ਉਹਨਾਂ 'ਚ ਵੀ 90% 95% ਰਾਅ ਮਟੀਰੀਅਲ ਤੇ ਇੱਥੋਂ ਹੀ, ਹੁਣ ਇੱਥੋਂ ਚੱਕ ਕੇ ਲੀਡਰਾਂ 'ਚ ਲੈ ਗਏ, ਇੱਥੋਂ ਹੀ ਚੱਕੇ ਨੇ, 95 ਮਾੜੇ ਨੇ, 5 ਠੀਕ ਨੇ, ਇੱਥੋਂ ਚੱਕੇ ਲੀਡਰਾਂ 'ਚ ਲੈ ਗਏ, ਰੇਸ਼ੋ ਕੀ ਨਿਕਲੂ? 95-5। ਇੱਥੋਂ ਚੱਕੇ, ਰਾਅ ਮਟੀਰੀਅਲ ਤੇ ਇੱਥੇ ਹੀ ਹੈ, ਸਮਾਨ ਤੇ ਇੱਥੇ ਹੀ ਹੈ। ਜੇ ਕੱਚਾ ਪਿੱਲਾ, ਪਿੱਲੀਆਂ ਇੱਟਾਂ ਨੇ, ਚਾਹੇ ਦੀਵਾਨ ਹਾਲ ਬਣਾ ਲਓ, ਚਾਹੇ ਲੰਗਰ ਹਾਲ ਬਣਾ ਲਓ, ਉਹ ਪਿੱਲਾ ਤੇ ਸਾਰਾ ਕੁਝ ਹੀ ਬਣੂ। ਫਿਰ ਰਾਅ ਮਟੀਰੀਅਲ ਮਾੜਾ ਹੈ, 95-5 ਦੀ ਰੇਸ਼ੋ ਨਿਕਲੂ, ਜਿਹੜੇ ਮਰਜ਼ੀ ਮਹਿਕਮੇ ਚ ਲੈ ਜਾਓ, 95-5, 95-5। ਅੱਛਾ, ਲੀਡਰਾਂ 'ਚ ਲੈ ਜਾਓ 95-5, ਅਫਸਰਾਂ 'ਚ ਲੈ ਜਾਓ 95-5, ਇਦਾਂ ਹੀ ਰੇਸ਼ੋ ਨਿਕਲੂ। ਤੇ ਜੇ ਧਰਮ 'ਚ ਲੈ ਜਾਓ, ਰਾਅ ਮਟੀਰੀਅਲ ਤੇ ਇੱਥੋਂ ਹੀ ਚੱਕਿਆ, ਹੁਣ 95-5, ਬਾਬਿਆਂ 'ਚ ਲੈ ਜਾਓ 95-5, ਤੇ ਜੇ ਪਰਮੇਸ਼ਰ ਦੁਆਰ ਲੈ ਆਓ, ਇੱਥੇ ਵੀ 95-5 ਹੀ। ਇਹ ਨਹੀਂ ਅਸੀਂ ਕਹਿ ਸਕਦੇ ਵੀ ਇੱਥੇ 50-50 ਹੋ, ਇੱਥੇ ਵੀ 95। ਤੁਸੀਂ ਕਿਹੜਾ ਉੱਤੋਂ ਲੈ ਆਏ ਬੰਦੇ ਵੀ ਉੱਤੋਂ ਹੀ ਉੱਤਰ ਆਏ ਕਿਧਰ, ਐਦਾਂ ਨਹੀਂ ਹੋ ਸਕਦਾ। ਉਹ ਰਾਅ ਮਟੀਰੀਅਲ ਤੇ ਉੱਥੋਂ ਹੀ ਆਉਣਾ, ਸੁਭਾਅ ਤੇ ਉੱਥੋਂ ਹੀ ਆਉਣਾ, ਘੜਿਆ ਜਾਣਾ। ਅੱਛਾ, ਜਦੋਂ ਰਾਅ ਮਟੀਰੀਅਲ ਵਧੀਆ ਹੋ ਗਿਆ, ਫਿਰ 50-50 ਹੋ ਗਏ, ਸਮਾਜ ਚੰਗਾ। ਮੰਨ ਲਓ ਬੱਚਿਆਂ ਦੀ ਜਦੋਂ ਆਪਣੇ ਨਿਆਣਿਆਂ ਦੀ ਵਾਰੀ ਆਈ, ਥੋੜੇ ਇਮਾਨਦਾਰ ਹੋਏ, ਚੰਗੇ ਹੋਏ, ਪੜ੍ਹ ਲਿਖ ਗਏ, ਫਿਰ 50-50 ਜੇ ਹੋ ਜਾਣ, ਫਿਰ ਜਿਹੜੇ ਵੀ ਮਹਿਕਮੇ 'ਚ ਚੱਕੋਗੇ, ਇੱਥੋਂ ਚੱਕੇ ਸੀ ਤੇ ਹਰ ਮਹਿਕਮੇ 'ਚ ਕਿੰਨੇ ਕਿੰਨੇ 50-50।
50-50। ਅਗਲਾ ਕਹਿੰਦਾ ਅਸੀਂ ਅੱਜ ਗੱਲ ਕਰਦੇ ਆ ਖਾਲਿਸਤਾਨ ਬਣਾਉਣ ਦੀ, ਰਾਅ ਮਟੀਰੀਅਲ ਕਿੱਥੋਂ ਆਊ? ਇੱਥੋਂ ਹੀ ਚੱਕੋਗੇ, ਇੱਥੋਂ ਹੀ ਚੱਕੋਗੇ ਨਾ। ਆਹੀ ਹੋਣਗੇ ਲੀਡਰ ਜਿਹੜੇ ਅੱਜ ਦਿਸਦੇ ਆ। ਰਾਅ ਮਟੀਰੀਅਲ ਬਦਲਣਾ ਪੈਣਾ, ਉਹਨੂੰ ਸਮਝਾਉਣਾ ਪੈਣਾ, ਉੱਥੋਂ ਹੀ ਚੱਕਣਾ। ਜਦੋਂ ਰਾਅ ਮਟੀਰੀਅਲ ਇਹ ਚੱਕਣਾ ਹੈ ਤੇ ਫਿਰ ਇਹੀ ਰੇਸ਼ੋ ਨਿਕਲੂ 95-5 ਦੀ। ਅਜੇ ਤੇ ਸਾਰਾ ਕੁਝ ਹੀ ਸੁਧਾਰਨ ਵਾਲਾ ਆ, ਅਜੇ ਤੇ ਬੱਚੇ ਬੱਚੇ ਨੂੰ ਪੈਰਾਂ ਤੇ ਖੜੇ ਕਰਨ ਵਾਲਾ, ਕੌਨਫੀਡੈਂਸ ਭਰਨ ਵਾਲਾ, ਸੱਚੇ ਬਣਾਉਣ ਵਾਲਾ। ਬੇਟਾ ਸੱਚ ਦੱਸ, ਝੂਠ ਨਾ ਬੋਲਿਆ ਕਰ, ਗੱਲ ਗੱਲ ਤੇ ਝੂਠ ਬੋਲੀ ਜਾਂਦਾ ਹੈ। ਕਾਇਮ ਹੋ, ਇਮਾਨਦਾਰ ਹੋ। ਤੇ ਜਾਂ ਫਿਰ ਅਗਲਾ ਕਵੇ ਕਿਤੇ ਚੰਗੀ ਕੰਟਰੀ ਦੇ ਵਿੱਚ ਪਲੇ ਹੋਏ ਨਿਆਣੇ ਹੋਣ ਤੇ 500-700 ਤਰਲੇ ਕਰਕੇ ਲਿਆਂਦੇ ਜਾਣ ਵੀ ਸਿੱਖੋ ਤੇ ਆਓ ਆ ਕੇ ਕਰੋ ਮਾੜਾ ਜਿਹਾ, ਫਿਰ ਤੁਸੀਂ ਕਹਿ ਸਕਦੇ ਹੋ ਵੀ 50-50 ਹੈ, ਨਹੀਂ ਤੇ ਨਹੀਂ। ਸਾਰਾ ਰਾਅ ਮਟੀਰੀਅਲ ਹੀ ਵਿਗੜਿਆ ਪਿਆ, ਗੰਦ ਪਿਆ ਹੋਇਆ। ਜਿਹੜੇ ਮਰਜ਼ੀ ਮਹਿਕਮੇ 'ਚ ਫਿਰ ਤੇ ਜਾਣਾ ਹੀ ਜਾਣਾ ਨਾ, ਉਹਦੇ ਹਰ ਥਾਂ ਤੇ ਹੀ ਜਾਣਾ ਫਿਰ। ਐਦਾਂ ਹੈ, ਜੇ ਟੈਂਕੀ ਦੇ ਵਿੱਚ ਚਾਰ ਸੱਪ ਮਰ ਜਾਣ ਨਾ, ਉੱਤੇ ਜ਼ਹਿਰ ਘੁਲ ਜੇ ਟੈਂਕੀ 'ਚ, ਫਿਰ ਹਰੇਕ ਟੂਟੀ 'ਚ ਹੀ ਜ਼ਹਿਰ ਜਾਊ, ਕਿਉਂਕਿ ਟੈਂਕੀ ਨਾਲ ਹੀ ਜਾਣੀ ਹੈ, ਉਹ ਗੰਦ ਨਾਲ ਹੀ ਜਾਣਾ। ਇਹ ਟੈਂਕੀਆਂ 'ਚ ਵਿੱਚ ਜ਼ਹਿਰ ਘੁਲ ਗਈ ਹੈ। ਸਾਡੇ ਸਮਾਜ ਦਾ ਢਾਂਚਾ ਇਦਾਂ ਦਾ। ਤੇ ਇੱਕ ਹੋਰ ਇਹਨੂੰ ਵਿਸ਼ੇ ਨੂੰ ਜੇ ਮੈਂ ਗੱਲ ਕਰਾਂ, ਮਤਲਬ ਇੱਕ ਬੰਦੇ ਦੀ ਸਾਈਕੀ ਹੁੰਦੀ ਹੈ, ਇੱਕ ਫੈਮਿਲੀ ਦੀ ਸਾਈਕੀ ਹੁੰਦੀ ਹੈ, ਇੱਕ ਸਮਾਜ ਦੀ ਸਾਈਕੀ ਹੁੰਦੀ ਹੈ। ਸਮਾਜ ਦਾ ਸੁਭਾਅ ਹੁੰਦਾ ਹੈ ਇੱਕ। ਕਿਵੇਂ ਹੁਣ ਮੰਨ ਲਓ ਇਹਨੂੰ ਕਿੱਦਾਂ ਮੈਂ ਐਕਸਪਲੇਨ ਕਰਾਂ, ਜਿਵੇਂ ਮੰਨ ਲਓ ਆਪਣੇ ਪਿੰਡਾਂ ਦੇ ਵਿੱਚ ਇਦਾਂ ਦੇ ਪਰਿਵਾਰ ਨਹੀਂ, ਇੱਕ ਫੈਮਿਲੀ ਦੀ ਸਾਈਕੀ ਇਦਾਂ, ਸਾਰੇ ਟੱਬਰ ਦਾ ਸੁਭਾਅ ਇਦਾਂ ਦਾ ਬਈ ਜੇ ਉਹਨਾਂ ਦੀ ਲੜਕੀ ਪੜਨ ਗਈ ਬਾਹਰ ਪਟਿਆਲੇ, ਤੇ ਦਾਦਾ ਵੀ ਨਹੀਂ ਜਾਣ ਦਿੰਦਾ, ਪਿਓ ਵੀ ਨਹੀਂ ਜਾਣ ਦਿੰਦਾ, ਭੈਣ ਕੋਈ ਨਹੀਂ ਪਸੰਦ ਕਰਦਾ। ਸਾਰੇ ਟੱਬਰ ਦੀ ਸਾਈਕੀ ਕੀ ਹੈ ਵੀ ਇਹ ਨਹੀਂ ਜਾ ਸਕਦੀ। ਇੱਕ ਫੈਮਿਲੀ ਦੀ ਸਾਈਕੀ ਇਹ ਹੈ ਵੀ ਪੜ੍ਹਨਾ ਚਾਹੀਦਾ, ਪਿਓ ਦਾਦਾ ਵੀ ਪੜ੍ਹਿਆ ਲਿਖਿਆ, ਉਹ ਵੀ ਪੜ੍ਹਿਆ ਸੀ, ਉਹ ਵੀ ਨੌਕਰੀ ਕਰਦਾ ਰਿਹਾ, ਜੌਬ ਕਰਦਾ ਰਿਹਾ, ਗਾਂਹ ਪੁੱਤ ਵੀ ਕਰਦਾ, ਅੱਗੇ ਪੋਤਰਾ ਵੀ ਕਰਦਾ। ਉਹ ਕਹਿੰਦੇ ਬੇਟੀਆਂ ਪੜ੍ਹਨੀਆਂ। ਉਹ ਫੈਮਿਲੀ ਦੀ ਸਾਈਕੀ ਹੋਰ ਤਰ੍ਹਾਂ ਦੀ, ਦਿਮਾਗ ਇਦਾਂ ਘੜਿਆ। ਅੱਛਾ ਹੁਣ ਵੇਖੋ, ਇਹ ਸਾਈਕੀ ਜਿਹੜੀ ਹੈ ਫੈਮਿਲੀ ਦੀ, ਬੰਦੇ ਦੀ ਸਾਈਕੀ ਹੁੰਦੀ ਹੈ, ਫਿਰ ਫੈਮਿਲੀ ਦੀ ਸਾਈਕੀ ਹੁੰਦੀ ਹੈ, ਫਿਰ ਕਿਸੇ ਕਿਸੇ ਨਾ ਪਿੰਡ ਦੀ ਸਾਈਕੀ ਇਦਾਂ ਦੀ ਹੁੰਦੀ ਹੈ ਵੀ ਅਸੀਂ ਤੇ ਸਰਪੰਚ ਚੁਣਨਾ ਹੈ, ਚੰਗਾ ਬੰਦਾ ਚੁਣ ਲੈਣਾ, ਕੋਈ ਸ਼ਰਾਬ ਨਹੀਂ ਪਿਆਉਣੀ, ਕੁਛ ਨਹੀਂ ਕਰਨਾ, ਬੰਦਾ ਚੁਣ ਲੈਣਾ। ਪਿੰਡ ਦਾ ਹੀ ਸਾਈਕੀ ਇਦਾਂ ਦੀ ਹੁੰਦੀ।
ਤੇ ਸਮਾਜ ਦੀ ਜਿਵੇਂ ਹੁਣ ਅੱਡ ਅੱਡ ਸਟੇਟਾਂ ਹੈ ਤੇ ਸਾਈਕੀ ਅੱਡ ਅੱਡ ਹੈ। ਜਿਹੜੀਆਂ ਆਹ ਸਟੇਟਾਂ ਜਿਹੜੀਆਂ ਉਧਰਲੇ ਪਾਸੇ ਆਪਣੇ ਬੰਗਾਲ ਵੱਲ ਨੇ, ਉਧਰ ਉਹਨਾਂ ਦੇ ਮੰਤਰੀ ਕੋਈ ਬੱਤੀ ਲਾ ਕੇ ਨਹੀਂ ਘੁੰਮਦੇ। ਉਹ ਲੋਕ ਪੜ੍ਹੇ ਲਿਖੇ ਨੇ। ਜੇ ਮੰਤਰੀ 10 ਗੱਡੀਆਂ ਬੱਤੀਆਂ ਲਾਲੀਆਂ ਲੈ ਕੇ ਆ ਜੇ, ਉਹਨੂੰ ਕਹਿਣਗੇ ਇਹਨੂੰ ਨਹੀਂ ਅਸੀਂ ਮੰਤਰੀ ਬਣਾ ਸਕਦੇ। ਉਹਨਾਂ ਦੀ ਮੁੱਖ ਮੰਤਰੀ ਵੇਖੀਦਾ, ਉਹ ਦੋ ਗੱਡੀਆਂ ਹੁੰਦੀਆਂ, ਕੋਈ ਬੱਤੀ ਨਹੀਂ ਹੁੰਦੀ, ਇਕੱਲੀ ਹੀ ਫਿਰਦੀ ਹੁੰਦੀ। ਸਾਈਕੀ ਇਦਾਂ ਦੀ ਉਹਨਾਂ ਦੀ। ਅਮਰੀਕਾ ਕੈਨੇਡਾ ਦੇ ਲੋਕਾਂ ਦੀ ਸਾਈਕੀ ਹੋਰ ਤਰ੍ਹਾਂ ਦੀ ਹੈ, ਸਾਡੀ ਸਾਈਕੀ ਹੋਰ ਤਰ੍ਹਾਂ ਦੀ ਹੈ। ਜਿਹੜੀ ਨਾ ਸਮਾਜ ਦੀ ਘਾੜਤ ਘੜਨੀ ਹੁੰਦੀ ਹੈ, ਜਿਹੜੀ ਸੋਚ ਘੜਨੀ ਹੁੰਦੀ ਹੈ, ਉਹ ਸੋਚ ਸਮਾਜ ਵਿਗਿਆਨੀਆਂ ਨੇ ਘੜਨੀ ਹੁੰਦੀ ਹੈ। ਧਿਆਨ ਇੱਧਰ ਰੱਖੋ, ਵੇਖੋ ਮੈਂ ਆਪਣੀ ਸੋਚ ਘੜਨੀ ਹੈ ਵੀ ਮੈਂ ਕੀ ਮੇਰੇ ਲਈ ਠੀਕ ਹੈ, ਕੀ ਮੇਰੇ ਲਈ ਗਲਤ ਹੈ। ਪਰਿਵਾਰ ਦੀ ਸਾਈਕੀ ਅਸੀਂ ਘੜਨੀ ਹੁੰਦੀ ਹੈ। ਜਿਹੜੇ ਸਮਾਜ ਵਿਗਿਆਨੀ ਨੇ ਉਹਨਾਂ ਨੇ ਸਮਾਜ ਦੀ ਸਾਈਕੀ ਘੜਨੀ ਹੁੰਦੀ ਹੈ, ਪੁਆਇੰਟ ਆਫ View ਬਣਾਉਣਾ ਹੁੰਦਾ ਹੈ, ਨਜ਼ਰੀਆ ਬਣਾਉਣਾ ਹੁੰਦਾ ਹੈ ਵੀ ਲੜਕੀਆਂ ਨੂੰ ਕਿਵੇਂ ਵੇਖਣਾ ਹੈ, ਨੂੰਹਾਂ ਨੂੰ ਕਿਵੇਂ ਵੇਖਣਾ ਹੈ, ਦਾਜ ਦਹੇਜ ਨਹੀਂ ਹੋਣਾ ਚਾਹੀਦਾ। ਸਮਾਜ ਦੀ ਇੱਕ ਸਾਈਕੀ ਘੜਨ ਇਹ ਸਮਾਜ ਵਿਗਿਆਨੀ ਹੁੰਦੇ ਨੇ ਜਿਹੜੇ, ਉਹ ਇਹਦੇ ਤੇ ਕੰਮ ਕਰਦੇ ਨੇ। ਹੁਣ ਸਾਡਾ ਬੇੜਾ ਬਹਿ ਗਿਆ, ਸਾਡੇ ਸਮਾਜ ਵਿਗਿਆਨੀਆਂ ਦੇ ਉੱਤੇ ਧਰਮ ਹਾਵੀ ਹੈ, ਜਿਨ੍ਹਾਂ ਨੇ ਸਾਈਕੀ ਘੜਨੀ ਹੈ। ਤੇ ਉਹ ਜਦੋਂ ਘੜਦੇ ਨੇ, ਉਹਨਾਂ ਦੇ ਜਿਹੜੇ ਦਿਮਾਗ ਘੜੇ ਹੋਏ ਨੇ, ਉਹ ਜੋ ਪੁਰਾਣੀਆਂ ਰੀਤਾਂ, ਪੁਰਾਣੀ ਸੋਚ, ਉਹ ਜਦੋਂ ਫਿਰ ਲੋਕਾਂ ਚ ਆਉਂਦੀ ਹੈ, ਕੱਖ ਨਹੀਂ ਵੱਟੀਂਦਾ, ਕੁਛ ਨਹੀਂ ਬਣਦਾ। ਫਿਰ ਤੁਸੀਂ ਵੇਖੋਗੇ PhD ਕੀਤੇ ਪ੍ਰੋਫੈਸਰ ਵੀ ਮੁੰਡੇ ਦੇ ਵਿਆਹ ਦੇ ਉੱਤੇ ਰੱਜ ਕੇ ਦਾਜ ਮੰਗ ਲੈਂਦੇ। ਸਮਾਜ ਦੀ ਸਾਈਕੀ ਇਦਾਂ ਦੀ ਬਣ ਗਈ, ਘਾੜਤ ਇਦਾਂ ਦੀ ਘੜੀ ਗਈ। ਹੁਣ ਬਾਹਰਲਿਆਂ ਦੇਸ਼ਾਂ ਦੇ ਵਿੱਚ ਕੁਝ ਹੋਰ ਹੈ। ਸਾਡੀ ਸਾਈਕੀ ਕੀ ਹੈ? ਜਿੰਨਾ ਚਿਰ 20 ਬੰਦੇ ਜਾਣਨਗੇ ਨਹੀਂ ਤੇ ਮੇਰਾ ਜਿਉਣਾ ਕਾਹਦਾ ਹੋਇਆ? ਜਿੰਨਾ ਚਿਰ ਅਗਲਾ ਫਤਿਹ ਨਾ 10 ਬੰਦੇ ਬੁਲਾਉਣ, ਮੈਨੂੰ ਤੇ ਸਵਾਦ ਹੀ ਨਹੀਂ ਲੱਗਦੀ ਰੋਟੀ। ਬੰਦਾ ਸਾਡੇ ਐ ਸੋਚਦੇ ਨੇ। ਮੈਂ ਕਿੰਨੀ ਵਾਰੀ ਸੁਣਾਇਆ ਹੈ ਵੀ ਬੰਦਾ ਮਿੱਟੀ ਘੱਟੇ ਦੇ ਵਿੱਚ ਬਾਹਰ ਡਿਊਟੀ ਦੇ ਵਿੱਚ ਬੈਠਾ ਰਹਿੰਦਾ, ਜਿਹੜੀ ਟਰਾਲੀ ਲੰਘਦੀ ਹੈ ਘੱਟਾ ਪਾ ਜਾਂਦੀ, ਜਿਹੜਾ ਮੋਟਰਸਾਈਕਲ ਲੰਘਦਾ ਘੱਟਾ ਪਾ ਜਾਂਦਾ, ਜਿਹੜਾ ਸਾਈਕਲ ਲੰਘਦਾ ਉਹ ਧੂੜ ਪਾ ਜਾਂਦਾ, ਭੇਡਾਂ ਬੱਕਰੀਆਂ ਲੰਘਦੀਆਂ ਨੇ ਉਹ ਐ ਘੱਟਾ ਹੀ ਪਾਉਂਦੀਆਂ ਜਾਂਦੀਆਂ ਨੇ। ਤੇ ਬਾਹਰ ਬੈਠਾ 60 65 ਸਾਲ ਦਾ, 70 ਸਾਲ ਦਾ ਹੋ ਗਿਆ, ਪਤਾ ਕਿਹੜੀ ਗੱਲ ਦਾ ਭੁੱਖਾ ਹੈ? ਵੀ ਜੇ 100 ਲੰਘੂ ਤੇ 10 ਕੁ ਜਣੇ ਐ ਕਹੇ, ਹੋ ਸਤਿ ਸ੍ਰੀ ਅਕਾਲ ਸਰਦਾਰ ਜੀ, ਹੋਰ ਕਿਵੇਂ ਹੋ? ਬਸ ਇੰਨੀ ਗੱਲ ਦਾ ਭੁੱਖਾ ਮਿੱਟੀ ਫੱਕਦਾ ਰਹਿੰਦਾ। ਹੋਰ ਸਤਿ ਸ੍ਰੀ ਅਕਾਲ ਜੀ, ਇੰਨੀ ਗੱਲ ਦਾ।
ਕੀ ਹਾਲ ਹੈ ਜੀ ਤੁਹਾਡਾ? ਬਸ ਭੁੱਖਾ। ਇਹ ਸਾਈਕੀ ਹੈ। ਤੇ ਬਾਹਰਲੇ ਲੋਕਾਂ ਦਾ ਦਿਮਾਗ ਪਤਾ ਕਿੱਦਾਂ ਘੜਿਆ? ਮੈਂ ਆਇਆ ਨਵਾਂ ਨਵਾਂ ਘਰ ਬਣਾ ਲਿਆ, ਜਦੋਂ ਵੇਖਦੇ ਨੇ ਵੀ 5 ਸਾਲਾਂ 'ਚ ਮੈਨੂੰ ਤੇ ਆਂਢੀ ਗੁਆਂਢੀ ਬੁਲਾਉਣ ਲੱਗ ਗਏ, ਇਹ ਤੇ ਹੁਣ ਮੈਨੂੰ ਪੁੱਛਣ ਲੱਗ ਜਾਂਦਾ, ਕਦੇ ਸਬਜ਼ੀ ਦੇ ਗਿਆ, ਕਦੇ ਮਿਲਣ ਆ ਗਿਆ। ਉਹ ਅੱਕ ਜਾਂਦੇ ਨੇ, ਕਹਿਣਗੇ ਇੱਥੇ ਮੈਨੂੰ ਜ਼ਿਆਦਾ ਜਾਣਨ ਲੱਗ ਗਏ, ਛੱਡ ਦੋ, ਹੁਣ ਨਵੇਂ ਥਾਂ ਤੇ ਚੱਲਦੇ ਆ, ਇਹਨਾਂ 'ਚ ਨਹੀਂ ਰਹਿਣਾ, ਤੇ ਜ਼ਿਆਦਾ ਆ ਗਏ। ਉਹਨਾਂ ਦਾ ਦਿਮਾਗ ਇਦਾਂ ਘੜਿਆ। ਸਾਹਮਣੇ ਸਾਡੇ ਬਾਹਰ ਕਿਸੇ ਨੂੰ ਕੁੱਟਣਗੇ, ਉਹਦੀ ਵੀਡੀਓ ਬਣਾਵਾਂਗੇ। ਉਹਨਾਂ ਨੂੰ ਇਹ ਘੜਿਆ ਵੀ ਹੱਥ ਲਾਵੇ ਸੀ, ਉਹਦੀ ਫੋਨ ਕਰ ਪੁਲਿਸ ਨੂੰ, ਉਹਦੀ ਪੁਲਿਸ ਆਵੇ, ਇਹਨੂੰ ਫੜਾ, ਇਹਨੂੰ ਗ੍ਰਿਫਤਾਰ ਕਰ। ਗੱਡੀ ਗਲਤ ਚਲਾਵੇ, ਆਪਾਂ ਪਤਾ ਕੀ ਕਹਿੰਦੇ ਆ, ਮੈਂ ਬਚ ਕੇ ਨਿਕਲੋ, ਮਸਾਂ ਬਚਿਆ ਯਾਰ। ਇਹ ਤੇ ਆਪਾਂ ਏਦਾਂ ਗੱਡੀ 'ਚ ਬੈਠੀ ਸੋਚਦੇ ਨੇ ਇਹ ਨਹੀਂ ਘਰੇ ਪਹੁੰਚਦਾ, ਬਸ ਇੰਨਾ ਕਹਿ ਕੇ ਆਪਾਂ ਆਪਣੇ ਘਰ ਆ ਜਾਂਦੇ ਹਾਂ, ਇਹ ਨਹੀਂ ਪਹੁੰਚਦਾ ਘਰੇ, ਇਹਦੀ ਤੇ ਆ ਲੱਗੀ, ਇਹ ਲੈ ਕੇ ਮਰੂ ਕਿਸੇ ਨੇ, ਇੰਨਾ ਕਹਿ ਕੇ ਬਸ। ਪਰ ਉਹਨਾਂ ਨੇ ਪਤਾ ਕੀ ਕਰਨਾ, ਉਹਨਾਂ ਨੇ ਉਸੇ ਵੇਲੇ ਗੱਡੀ ਮਗਰ ਲਾ ਕੇ ਪੁਲਿਸ ਨੂੰ ਕਾਲ ਕਰ ਦੇਣੀ ਵੀ ਇਹਦੇ ਤੋਂ ਬਚੋ, ਇਹ ਬੰਦੇ ਪਤਾ ਨਹੀਂ ਕਿੰਨੇ ਕੁ ਮਾਰ ਦੂ, ਆਹ ਟਰੱਕ ਵਾਲਾ ਖਰਾਬ ਕਰ ਰਿਹਾ। ਸਾਡੇ ਕਹਿੰਦੇ ਮੈਂ ਬਚਾਂ, ਮਗਰੋਂ ਲਵੇ ਦੁਨੀਆ ਸੀ ਕੀ ਲੈਣਾ। ਸਾਡਾ ਦਿਮਾਗ ਹੀ ਇਦਾਂ ਘੜਿਆ, ਸਾਡੀ ਘਾੜਤ ਐ ਘੜੀ ਹੋਈ ਹੈ। ਮਤਲਬ ਸਮਾਜਿਕ ਵਿਗਿਆਨੀਆਂ ਨੇ ਸਮਾਜ ਜਿਹੜਾ ਘੜਿਆ ਹੈ ਨਾ, ਉਹਦੇ ਤੇ ਹਾਵੀ ਪਤਾ ਕੀ ਹੈ? ਪੁਰਾਣੀਆਂ ਮਨੌਤਾਂ, ਪਰੰਪਰਾਵਾਂ, ਪੁਰਾਣਾ ਢਾਂਚਾ, ਉਹ ਹਾਵੀ ਹੈ। ਕਿੰਨੇ ਦੱਸਿਆ ਹੈ? ਹੁਣ ਮੰਨ ਲਓ ਇਹ ਵੀ ਔਰਤ ਐ ਹੋਵੇ, ਉਹ ਐ ਵਧੀਆ, ਇਹ ਚੀਜ਼ਾਂ ਸਾਨੂੰ ਸਾਡੇ ਕਥਾਵਾਚਕਾਂ ਨੇ ਸੁਣਾਈਆਂ। ਬੱਚਾ ਐ ਹੋਵੇ, ਸਹਿਨਸ਼ੀਲਤਾ ਰੱਖੇ, ਘਰ ਵਾਲੇ ਦੀ ਆਖੇ ਚੱਲ, ਪਤੀ ਵਰਤਾ, ਪਤਨੀ ਵਰਤਾ ਸ਼ਬਦ ਕਦੇ ਸੁਣਿਆ? ਵੀ ਬੰਦਿਆ ਤੂੰ ਮਰ ਜੇ, ਤੂੰ ਨਾ ਕਿਸੇ ਕੰਨੀ ਵੇਖੀ। ਔਰਤਾਂ ਨਾਲੋਂ ਵੱਧ ਤੇ ਬੰਦੇ ਠਰਕੀ ਨੇ। ਪਤੀ ਵਰਤਾ ਦਾ ਰਾਗ ਅਲਾਪ ਲਾਪ ਕੇ ਪਤੀ ਵਰਤਾ ਫਿਰ ਆਪਣੇ ਘਰ ਵਾਲੇ ਨੂੰ ਉੱਤੋਂ ਲੈ ਆਈ ਸੀ ਜਾ ਕੇ। ਕਦੇ ਪਤਨੀ ਵਰਤਾ ਵੀ ਸੁਣਾ ਦਿਓ ਵੀ ਬੰਦਾ ਵੀ ਪਤਨੀ ਵਰਤਾ ਰਵੇ। ਦਿਮਾਗ 'ਚ ਕੀ ਵਾੜਿਆ ਵੀ ਤੂੰ ਗਲਤੀ ਨਹੀਂ ਕਰ ਸਕਦੀ। ਫਿਰ ਰਾਜ ਤਪੋ ਰਾਜ ਰਾਜੋ ਨਰਕ, ਤਪੋ ਰਾਜ ਮਿਲਦਾ ਹੈ ਜੀ। ਅਗਲਾ ਕਹਿੰਦਾ ਮੈਂ ਕਿੱਥੇ ਮੁੱਖ ਮੰਤਰੀ ਬਣ ਸਕਦਾ। ਪਰ ਕਈ ਬੰਦੇ ਵੇਖੇ ਨੇ, ਆਉਂਦੇ ਨੇ 5-7 ਸਾਲਾਂ 'ਚ ਸਾਡੇ ਸਾਹਮਣੇ ਅਗਲੇ ਪਾਰਟੀਆਂ ਕੀ ਚੀਫ ਮਿਨਿਸਟਰ ਬਣ ਜਾਂਦੇ, ਜਿਹੜੇ ਦਿਮਾਗ ਤੋਂ ਕੰਮ ਲੈਂਦੇ ਨੇ, ਜਿਹੜੇ ਦਿਮਾਗ ਵਰਤਦੇ ਨੇ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਅਗਲੇ ਆਪਣਾ ਲਓ ਜੀ ਆਹ ਸਾਡਾ ਐਦਾਂ ਕੰਮ ਕਰਾਂਗੇ, ਐਦਾਂ ਕਰਕੇ ਵਿਖਾਵਾਂਗੇ, ਅਗਲੇ ਕਰਦੇ ਵੀ ਨੇ ਤੇ ਬਣ ਵੀ ਜਾਂਦੇ ਨੇ, ਲੋਕੀ ਭਰੋਸਾ ਵੀ ਕਰ ਲੈਂਦੇ ਨੇ। ਸਾਡੇ ਵਾਲਿਆਂ ਨੂੰ ਪੁੱਛ ਲਓ ਵੀ ਤੁਸੀਂ ਕਿਵੇਂ ਕਰੋਗੇ, ਕਹਿੰਦੇ ਵੱਢ ਟੁੱਕ ਕਰਕੇ ਬਣ ਜਾਂਗੇ। ਸਾਡੇ ਸੋਚਦੇ ਹੀ ਇਦਾਂ, ਸਾਡਾ ਦਿਮਾਗ ਇਦਾਂ ਘੜਿਆ ਇਹਨਾਂ ਨੇ, ਸਾਡੀ ਸਾਈਕੀ ਇਦਾਂ ਘੜੀ ਹੈ।
ਮਤਲਬ ਘਾੜਤ ਹੀ ਸਾਡੀ ਇਦਾਂ ਦੀ ਘੜੀ ਹੋਈ ਹੈ, ਦਿਮਾਗ ਸੋਚਦਾ ਹੀ ਇਦਾਂ। ਸਮਾਜ ਵਿਗਿਆਨੀ ਜਿਨ੍ਹਾਂ ਜਿਨ੍ਹਾਂ ਨੇ ਘਾੜਤ ਘੜਨੀ ਹੈ, ਉਹ ਉਹਨਾਂ ਦੇ ਉੱਤੇ ਅਸਰ ਹੀ ਕੁਝ ਹੋਰ ਹੈ। ਤੇ ਜੇ ਗੱਲ ਸਟਾਰਟ ਹੋਵੇ, ਸ਼ੁਰੂ ਹੋਵੇ ਵੀ ਹਰ ਚੀਜ਼ ਨੂੰ ਨਜ਼ਰੀਆ ਤੁਸੀਂ ਬਣਾਉਂਦੇ ਐ, ਐ ਵੇਖੋ, ਐ ਨਜ਼ਰੀਆ ਘੜਦੇ ਹੋ, ਤੇ ਐਦਾਂ ਦਾ ਨਜ਼ਰੀਆ ਘੜੋ ਸਮਾਜਿਕ ਢਾਂਚਾ ਜਿਹੜਾ ਡਿਵੈਲਪ ਵੀ ਹੋਵੇ, ਜਿਹੜੀਆਂ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ ਵੀ ਰਹਿ ਜਾਣ ਤੇ ਡਿਵੈਲਪ ਵੀ ਹੋਵੇ, ਸਮਾਜ ਅੱਗੇ ਵੀ ਜਾਵੇ, ਤਰੱਕੀ ਵੀ ਕਰੇ, ਜਿਹਦੇ ਵਿੱਚ ਆਜ਼ਾਦੀ ਵੀ ਹੋਵੇ, ਖੁੱਲ੍ਹ ਵੀ ਹੋਵੇ, ਆਜ਼ਾਦੀ ਵੀ ਹੋਵੇ, ਖੁੱਲ੍ਹ ਵੀ ਹੋਵੇ, ਬੰਦੇ ਦਾ ਵਿਕਾਸ ਵੀ ਹੋਵੇ ਤੇ ਰਿਸਪੈਕਟ ਵੀ ਰਿਸ਼ਤਿਆਂ ਦੀ ਹੋਵੇ। ਇਦਾਂ ਦੀ ਘਾੜਤ ਘੜੋ, ਸੋਚ ਘੜੋ, ਇਦਾਂ ਦੀਆਂ ਕਿਤਾਬਾਂ ਲਿਖੋ, ਇਦਾਂ ਦੇ ਗੀਤ ਬਣਾਓ। ਪਰ ਸਾਡੇ ਤੇ ਫੁਕਰਪੁਣੇ ਨੇ ਮਾਰ ਲਿਆ। ਲੱਖ ਰੁਪਈਏ ਚ ਵਿਆਹ ਕਰ ਲੈਂਦੇ ਕੇਰਲ ਵੱਲ ਲੋਕ, ਸਾਡੇ 20 ਲੱਖ ਤੋਂ ਘੱਟ ਲੱਗਦਾ ਹੀ ਨਹੀਂ। 30 ਲੱਖ, 40 ਲੱਖ, 50 ਲੱਖ, ਕਰੋੜ, ਇਦੂੰ ਥੱਲੇ ਤੇ ਗੱਲ ਹੀ ਨਹੀਂ ਕਰਦਾ ਕੋਈ। ਤੇ ਗੀਤ ਵੀ ਉਹ ਚੱਲਦਾ ਜਿਹੜਾ ਹਥਿਆਰਾਂ ਵਾਲਾ ਹੋਵੇ। ਹਰ ਗਾਇਕ ਨੇ ਦਿਮਾਗ 'ਚ ਵਾੜ ਵਾੜ ਕੇ ਏਦਾਂ ਕਰਦਾ, ਫਾਇਰ ਕਰਦਾ, ਆਹ ਕਰਦਾ, ਆਹੀ ਕੁਛ ਹੈ। ਅਗਲਾ ਗੁਰਦੁਆਰੇ ਆਉਂਦਾ, ਇਹ ਘਾੜਤ ਕੱਢਣਗੇ, ਇਹ ਸਾਨੂੰ ਥੋੜ੍ਹੇ ਜਿਹੇ ਠੰਡੇ ਕਰਨਗੇ। ਗੁਰਦੁਆਰੇ ਵੀ ਕਹਿੰਦੇ ਚੱਕ ਲੈ ਫਿਰ ਐ ਹਥਿਆਰ ਐ, ਉੱਥੇ ਵੀ ਉਹੀ ਗੱਲ ਵੀ ਤੁਸੀਂ ਇਹ ਗੱਲ ਸੱਚ ਕਰੋ। ਉਦੋਂ ਸੀ ਸਮਾਂ, ਮਹਾਰਾਜ ਦੇ ਵੇਲੇ ਇਹ ਸਮਾਂ ਸੀ, ਅਗਲਾ ਗੁਰਦੁਆਰੇ ਆਵੇ, ਸਾਈਕੀ ਘੜ ਦਿਓ ਵੀ ਪੜ੍ਹਨਾ ਹੈ ਵੀ ਨਿਆਣਿਓ, ਜਦੋਂ ਨਾ ਪੇਪਰਾਂ ਦੇ ਦਿਨ ਚੱਲਦੇ ਨੇ, ਘਰੇ ਬਹਿ ਕੇ ਮੱਥਾ ਟੇਕ ਲਿਆ ਕਰੋ, ਉਦੋਂ ਪੜ੍ਹਨ ਤੇ ਜ਼ੋਰ ਦੇ ਦੇਣਾ ਤੁਸੀਂ, ਆਉਂਦਿਆਂ ਨੂੰ ਦਿਮਾਗ ਕੱਢ ਦਿਓ। ਚੰਗਾ ਭਲਾ ਅਗਲਾ ਪੜ੍ਹਦਾ ਹੁੰਦਾ ਹੈ, ਗਾਉਣ ਵਾਲੇ ਨੂੰ ਜਾਂ ਗੱਡੀ 'ਚ ਸੁਣਦਾ ਹੈ ਤਾਂ ਵੀ ਚੱਕ ਲੋ ਦੁਨਾਲੀਆਂ। ਤੇ ਜਦੋਂ ਅਗਲਾ ਇੱਥੇ ਆਉਂਦਾ ਹੈ, ਇੱਥੇ ਜਦੋਂ ਅਗਲਾ ਸਾਡੇ ਕੋਲ ਆ ਕੇ ਬਹਿੰਦਾ, ਇੱਥੇ ਵੀ AK-47। ਗੱਲ ਹੀ ਇਹ ਰਹਿ ਗਈ ਬਸ, ਸਮਾਜ ਵਿਗਿਆਨੀ ਸੁਆਹ ਸਮਾਜ ਦੀ ਘਾੜਤ ਕੱਢਣ ਗਏ। ਉਹਨਾਂ ਨੇ ਯਾਰ ਬਿਊਟੀ, ਜਿਵੇਂ ਬਿਊਟੀ ਪਾਰਲਰ ਹੁੰਦਾ ਹੈ ਨਾ, ਉਹਨਾਂ ਨੇ ਉਹ ਬਿਊਟੀ ਹੈ ਜਿਹੜੀ ਉਹਨੂੰ ਨਿਖਾਰਨਾ ਹੁੰਦਾ ਹੈ। ਹੁੰਦਾ ਤੇ ਕਈ ਤੇ ਇਹੋ ਜਿਹੇ ਕਿੱਲਾਂ ਵਾਲੇ ਬੰਦੇ ਜਿਨ੍ਹਾਂ ਦੇ ਮੂੰਹ ਦੇ ਉੱਤੇ ਚਿੱਬ ਪਏ ਹੁੰਦੇ ਨੇ, ਤੇ ਜਦੋਂ ਬਿਊਟੀ ਪਾਰਲਰ 'ਚ ਜਾਂਦੇ ਨੇ ਉਹ ਐ ਲੱਗਦਾ ਹੀ ਨਹੀਂ ਵੀ ਉਹੀ ਹੈ। ਮਤਲਬ ਬੀਬੀਆਂ ਜਾਂਦੀਆਂ ਨੇ, ਬੰਦੇ ਵੀ ਜਾਂਦੇ ਹੋਣਗੇ, ਪਰ ਇਹ ਜਿਹੜੇ ਉਹ ਉਹਨਾਂ ਦੀ ਇੱਕ ਕਲਾ ਹੈ, ਉਹ ਘੜ ਦਿੰਦੇ ਆ, ਚਿਹਰਾ ਬਣਾ ਦਿੰਦੇ ਆ। ਇਹ ਤਾਂ ਸਮਾਜਿਕ ਵਿਗਿਆਨੀਆਂ ਨੇ ਸਮਾਜ ਦੀ ਬਿਊਟੀ ਨੂੰ ਨਿਖਾਰਨਾ, ਉਹਨੂੰ ਬਾਹਰ ਕੱਢਣਾ, ਇਹ ਕਲਾ ਹੈ ਇਹਨਾਂ ਲੋਕਾਂ ਦੇ ਵਿੱਚ। ਘੜੇਗਾ ਕੌਣ? ਸਾਰਾ ਵਿਕਾਊ ਮਾਲ ਤੁਰਿਆ ਫਿਰਦਾ, ਸਮਝਾਉਣਗੇ ਕੀ ਕਿਸੇ ਬੰਦੇ ਨੂੰ?
ਜਿੱਦਣ ਕਿਸੇ ਦਾ ਕੋਈ ਧੀ ਪੁੱਤ ਆਪਣੀ ਮਰਜ਼ੀ ਨਾਲ ਰਿਸ਼ਤਾ ਕਰਾ ਲਵੇ, ਮਰਨ ਮਾਰਨ ਤੱਕ ਕਿਉਂ ਜਾਂਦੇ ਨੇ? ਕਿਉਂਕਿ ਦਿਮਾਗ 'ਚ ਇਹ ਵਾੜਿਆ, ਤੇਰੀ ਇੱਜ਼ਤ ਗਈ ਓਏ, ਅਣਖ ਗਈ ਓਏ। ਮੁੰਡਾ ਮਰਜ਼ੀ ਨਾਲ ਗਈ ਤੇਰੀ ਅਣਖ। ਉਹਨੂੰ ਕਹਿ ਦਿਓ ਜ਼ਿੰਮੇਵਾਰੀ ਹੈ ਤੇਰੀ, ਜ਼ਿੰਮੇਵਾਰੀ ਹੈ ਤੇਰੀ ਕਾਕਾ, ਕੱਲ ਨੂੰ ਦੋਸ਼ ਨਾ ਦਈਂ, ਇਹ ਨਾ ਕਹਿ ਦੀਂ ਵੀ ਹੁਣ ਗਲਤੀ ਹੋ ਗਈ। ਜੇ ਕਰਨ ਲੱਗਿਆ ਤਾਂ ਜ਼ਿੰਮੇਵਾਰੀ ਚੱਕ, ਪੈਰਾਂ ਤੇ ਖੜਾ ਹੋ ਜਾ। 18 ਸਾਲਾਂ ਦਾ ਲੱਗ ਪਿਆ ਕੰਮ ਕਰਨ, ਕਰ ਮਿਹਨਤ, ਬਣਾ ਘਰ। ਜੇ ਇਹ ਕਰ ਸਕਦਾ ਹੈ, ਇਹਦਾ ਮਤਲਬ ਤੂੰ ਫਿਰ ਜਿਹਨੂੰ ਲੜ ਲਾਏਗਾ ਉਹਨੂੰ ਰੋਟੀ ਵੀ ਖਵਾ ਸਕਦਾ, ਕਰ ਲੈ। ਘਾੜਤ ਘੜੀ ਜਾਵੇ। ਸਾਡੇ ਤੇ ਬਸ ਇੱਕ ਮਾੜੀ ਜਿਹੀ ਗੱਲ ਹੋਈ ਨਹੀਂ ਤੇ ਇੱਜ਼ਤ ਰੁਲ ਗਈ, ਇੱਜ਼ਤ ਰੁਲ ਗਈ, ਇੱਜ਼ਤ ਰੁਲ ਗਈ, ਐਦਾਂ ਹੀ ਗੱਲਾਂ ਕਰੀ ਜਾਂਦੇ ਸਾਰੇ। ਮਤਲਬ ਸਾਰੇ ਦਾ ਸਾਰਾ ਸੋਚ ਹੈ ਜਿਹੜੀ ਸਾਡੀ ਇਦਾਂ ਦੀ ਘੜ ਦਿੱਤੀ ਗਈ ਹੈ, ਬਣਾ ਦਿੱਤੀ ਗਈ ਹੈ। ਸਮਾਜ ਦੀ ਘਾੜਤ ਘੜਨੀ ਇਹਨਾਂ ਲੋਕਾਂ ਨੇ। ਤਾਂ ਕਰਕੇ ਜਿਹੜੀ ਆਪਾਂ ਗੱਲ ਕਰਦੇ ਆ ਨਾ, ਉਹ ਇਹ ਹੈ ਕਿ ਖੇਡ ਸਾਰੀ ਅਕਲ ਦੀ, ਦਿਮਾਗ ਦੀ ਹੈ। ਬੰਦਾ ਚਾਹਵੇ ਤੇ ਬਹੁਤ ਕੁਝ ਕਰ ਸਕਦਾ, ਇਹਨੂੰ ਚਲਾ ਕੇ, ਸੋਚ ਕੇ, ਦਿਮਾਗ ਵਰਤ ਕੇ। ਹੁਣ ਸਾਡੇ ਜਿਹੜਾ ਬਾਹਰਲਾ ਸੋਚਣ ਵਾਲਾ ਪਾਸਾ ਤੇ ਬਲੌਕ ਹੈ, ਦਿਮਾਗ ਵਰਤਣ ਵਾਲਾ ਪਾਸਾ ਤੇ ਬੰਦ ਹੈ। ਬਸ ਤੁਸੀਂ ਨਹਾਈ ਚੱਲੋ, ਆਈ ਚੱਲੋ, ਗੋਲਕਾਂ ਭਰੀ ਚੱਲੋ, ਇੱਥੇ ਹੀ ਖੜਾ ਬਸ। ਪ੍ਰਸ਼ਾਦ ਲੈ ਲੈ, 100 ਰੁਪਈਆ ਦੇ ਸਰੋਪਾ ਲੈ ਲੈ, ਘੱਟ ਦੇਏਗਾ ਫਿਰ ਨਹੀਂ ਮਿਲਣਾ। ਵੱਖਰੇ ਵੱਖਰੇ ਰੇਟ ਨੇ ਫਿਕਸ ਕੀਤੇ ਹੋਏ। ਪਾਠ ਮੁੱਲ ਵਿਕਦਾ, ਸਰੋਪਾ ਮੁੱਲ ਵਿਕਦਾ, ਦੇਗ ਮੁੱਲ ਵਿਕਦੀ ਹੈ, ਰੁਮਾਲਿਆ ਸਾਰਾ ਕੁਝ। ਤੇ ਜੇ ਛੇਤੀ ਪਾਠ ਕਰਾਉਣ ਦੀ ਡੇਟ ਲੈਣੀ ਹੈ, ਉਹ ਜ਼ਿਆਦਾ ਪੈਸੇ ਲੱਗਦੇ ਨੇ, ਹੈ ਕਿ ਨਹੀਂ? ਤੇ ਫਿਰ ਕਹਿੰਦੇ ਧਰਮ ਧੰਦਾ ਨਹੀਂ, ਧਰਮ ਧੰਦਾ ਨਹੀਂ ਕਹਿੰਦੇ। ਤੇ ਕਸਰ ਕੀ ਰਹਿ ਗਈ? ਹਰ ਚੀਜ਼ ਤੇ ਇਦਾਂ ਹੀ ਹੈ।